ਮਿੱਤਰ ਬੇਲੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਧਨੌਲੇ ਦੀ ਮੰਡੀ ਤੇ ਪਹੁੰਚੇ ਹਾਂ। ਅੱਜ ਹੁਣ ਬੱਲੂ ਸ਼ਾਮ ਦੇ 4 ਵਜੇ ਨੇ ਹੁਣ ਲੈ ਕੇ ਪਹੁੰਚਿਆ ਮਾਲ ਧਨੌਲੇ ਦੀ ਮੰਡੀ ਤੇ। ਇਹ ਸਪੈਸ਼ਲ ਬਾਈ ਉੱਤਰ ਕਿੱਥੋਂ ਆ ਬਾਈ? ਬਾਈ ਮਹਾਰਾਸ਼ਟਰ ਤੋਂ ਬੱਕਰੀਆਂ ਲੈਣ ਪਹੁੰਚਿਆ। ਨਿੰਮੇ ਬਾਈ ਨੇ ਫੋਨ ਕਰਕੇ ਇਹਨੂੰ ਬੁਲਾਇਆ ਗਾ। ਬੱਲੂ ਆਇਆ ਲੇਟ। ਬੱਲੂ ਬਾਈ ਕਿਵੇਂ ਆਇਆ ਲੇਟ ਤੂੰ ਅੱਜ? ਲੇਟ ਕਿਵੇਂ ਹੋ ਗਿਆ?
ਲੋਟ ਹੀ ਲੇਟ ਹੋ ਗਏ, ਮਾਲ ਚੱਕਣ ਗਏ ਵੀਰੇ।
ਮਾਲ ਚੱਕਣ ਗਿਆ ਸੀ ਬਾਈ। ਨਿੰਮੇ ਨੇ ਬਾਈ ਨੇ ਬੁਲਾਇਆ ਇਹਨੂੰ ਸਪੈਸ਼ਲ ਸਿਰਫ ਬੱਕਰੀਆਂ ਲੈਣ ਦੇ ਮਾਰੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਤਾਂ ਆਪਾਂ ਵੀਡੀਓ ਰਾਹੀਂ ਦੇਖਦੇ ਹਾਂ ਵੀ ਕੀ ਕੁਛ ਬਾਈ ਮਾਲ ਲੈਂਦਾ ਤੇ ਕਿਹੋ ਜਿਹੀ ਕੁਆਲਿਟੀ ਦਾ ਮਾਲ ਲੈ ਕੇ ਆਇਆ। ਇਹ ਨਿੰਮੇ ਨੇ ਸਪੈਸ਼ਲ ਇਹਨੂੰ ਇਸ ਟਾਈਮ ਬੁਲਾਇਆ 4 ਸ਼ਾਮ ਦੇ 4 ਵਜੇ ਪੈਣੇ। ਆਪਾਂ ਸੌਦਾ ਦੇਖਦੇ ਹਾਂ ਕਿੱਦਾਂ ਦਾ ਹੁੰਦਾ ਬਾਈ ਜੀ।
ਨਹੀਂ ਨਹੀਂ ਵੀਰੇ, ਨਮਾਜ਼
इधर डालो ना, दांत दिखाओ।
ਨਾ ਨਾ ਇਦਾਂ ਨਾ ਕਰ ਲਓ ਵੀਰੇ ਬਣ ਕੇ,
ਆਈ ਵੀਰੇ ਪਿੱਛੇ ਨੂੰ ਰੋਡ ਹੈ।
जाली च बाड़ दो, एक काम करो, जाली में डालो, जाली च बाड़, जाली च बाड़ो।
ਜਾਲੀ ਚ ਬਾੜੋ, ਸੌਖੇ ਰਹਾਂਗੇ।
ਬੈਕ ਲਾ ਲਾ ਉੱਥੇ।
ਜਾਲੀ ਚ ਬਾੜੋ, ਆਲੇ ਦਾਲੇ ਹੋ ਚੁੱਕੇ, ਰਾਜਾ ਪਾ ਕੇ ਲੈ ਚੱਲੋ।
ਕਰਾਓ ਸੌਦਾ ਤੇ ਬੱਕਰੀਆਂ ਆ ਚੁੱਕੀਆਂ ਬੱਲੂ ਦੀਆਂ। ਬੱਲੂ ਹੋ ਗਿਆ ਜੀ ਲੇਟ।
ਜਾਲੀ ਚ, ਜਾਲੀ ਚ, ਜਾਲੀ ਚ,
ਜਾਲੀ 'ਚ ਲੈ ਚਲੋ, ਜਾਲੀ 'ਚ।
ਉੱਥੇ ਚੈੱਕ ਸੌਖੇ ਹੋਣਗੇ।
ਬੱਲੂ ਬਾਈ ਲੇਟ ਕਿਵੇਂ ਹੋ ਗਿਆ ਬਾਈ?
ਹੌਲੀ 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 ਹੌਲੀ।
ਅੱਜ ਅੱਜ ਖੋਲ
ਟੁੱਟੇ ਤਾਂ ਉਹਦੀ ਟੁੱਟ ਜੂ।
ਚੱਲਿਆ ਜਿਹੜੀ ਵੱਡਾ ਆ ਜਿਹੜੀ ਚੱਲਿਆ ਅੱਜ।
ਆਹ ਦੇਖ ਕੀ ਕਰ
ਪਰੇ ਹੋਇਓ।
ਆ ਦਰੀਆਂ ਖੜੀਆਂ ਪਾਣੀ
ਦੇਖੋ ਜੀ, ਮਾੜਾ ਜਾਣ ਦਿਓ ਅੰਦਰ, ਜਾਲੀ 'ਚ ਜਾਣ ਦੇ, ਐਂ ਦੀ ਲੋਟ ਆਉਣੀ
ਇਹ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ
ਆ। जाली में जान दो।
ਜਾਲੀ ਮੈਂ ਜਾਣ
ਦੱਬ ਕੇ ਸ਼ੇਅਰ ਕਰ ਦਿਓ ਮੇਰੇ ਭਰਾ, ਤੇ ਚੈਨਲ ਨੂੰ ਬਈ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਘੰਟੀ ਵਾਲਾ ਬਟਨ ਦਾ ਲਾਜ਼ਮੀ ਦਬਾ ਦਿਓ। ਇਕੱਠੀਆਂ 20
ਬਾਈ ਮਹਾਰਾਸ਼ਟਰ ਤੋਂ ਸਪੈਸ਼ਲ ਬੱਕਰੀਆਂ ਲੈਣ ਆਇਆ ਹੈਗਾ ਬਾਈ ਜੀ। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ। ਨਿੰਮੇ ਬਾਈ ਨੇ ਸਪੈਸ਼ਲ ਬੁਲਾਇਆ ਹੈਗਾ ਬੱਲੂ ਨੂੰ ਵੀ ਬਾਈ ਨੇ ਮਹਾਰਾਸ਼ਟਰ ਤੋਂ ਆਇਆ, ਇਹਨੂੰ ਕੁਆਲਿਟੀ ਦੀ ਮਾਲ ਮਿਲੇ।
ਬੱਕਰੇ ਤਾਂ ਹੋਈ ਨਹੀਂ ਪੱਠਾਂ ਪੂਰੀਆਂ, ਹੋਈ ਨਹੀਂ ਪੂਰੀਆਂ।
ਪੂਰੀਆਂ ਕਰਦੇ,
के लिए आए हम लोग, उसे कहते प्योर बीटल।
ਪੂਰੀਆਂ ਕਰਦੇ,
ਕੀ ਬਾਤ ਹੈ ਬਈ ਯਾਰ,
ऐसा माल महाराष्ट्र में भी मिलेगा,
ਪੂਰੀਆਂ ਕਰਦੇ।
ਹਫ਼ਤੇ 'ਚ ਇੱਕ ਗੱਡੀ ਜਾਂਦਾ ਬਾਈ ਭਰ ਕੇ।
बिल्कुल क्वालिटी में माल मिलेगा महाराष्ट्र में भी।
ਹਾਂ ਦੇਖੋ ਕੁਆਲਿਟੀ ਦੇਖੋ ਤੁਸੀਂ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ।
ਐਸਾ ਮਾਲ ਲਗਾ।
महाराष्ट्र में बहुत बंदा जो है बीटल का काम करना चाहते हैं,
ਉਹ ਪੱਠਾ ਹੱਕੋ ਯਾਰ ਇਧਰ
ਠੀਕ ਹੈ ਜੀ,
लेकिन क्वालिटी के बारे में उसको नस्ल के बारे में पता नहीं है। तो नस्ल क्या होती है ना, तो
ਇਹਦੇ ਵਿੱਚ ਬਾਲ ਲਈਏ।
ਹਾਂਜੀ
हम बताएंगे अभी। ऐसा कान होना चाहिए, फेस क्वालिटी होनी चाहिए, आँख चाहिए, बिल्कुल लंबाई
ਠੀਕ ਹੈ ਜੀ।
ਉਹ ਅੰਦਰ ਮਾਰੂਗਾ ਨਿਗਾਹ ਵੀ।
चाहिए, चौड़ाई चाहिए, तो इसे कहते हैं बिल्कुल क्वालिटी की बकरी।
ਹਾਂ ਚਲੋ,
ये देखो, इसका दांत भी देख सकते हैं आप, बिल्कुल दो दांत पे, दो
ਉਹਦਾ ਊਂ ਦਿਖਾਉਣਾ ਵੀਡੀਓ ਚ ਤੁਸੀਂ ਲਈ ਚੱਲੋ।
ਨਾਕ ਉੱਚਾ ਚਾਹੀਏ।
ਹੱਕ ਪਰ
नाक नुक ऊंचा चाहिए, दो दांत में इसको 50 किलो वेट लिया, बहुत आगे जाके बहुत बड़े बनेगी ये बकरी।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ऐसा क्वालिटी का बकरी लेना चाहिए अगर बीटल में काम करना है तो।
ਓਕੇ ਬਾਈ।
ਉਹ ਲੈ ਯਾਰ ਇਹਨੂੰ ਅੰਦਰ ਯਾਰ।
ਇਹ ਦੱਬ ਕੇ ਸ਼ੇਅਰ ਕਰ
ਇੱਕ ਇੱਕ ਜਾਣਾ ਫੜੀ ਚੱਲੋ ਕਿਸੇ ਔਰ
ਕੰਨ ਬਾਈ ਦੇਖ ਕੇ ਕੰਨ ਨਹੀਂ ਫੜਨੇ ਚਾਹੀਦੇ ਕਹਿੰਦੇ ਬੱਕਰੀਆਂ ਦੇ। ਕਿਹਾ ਬਾਈ ਵੀਡੀਓ 'ਚ ਬਹੁਤ ਬੰਦਿਆਂ ਨੇ ਕਮੈਂਟਾਂ 'ਚ ਕਿਹਾ ਕੰਨ ਨਾ ਬਾਹਲਾ ਫੜਿਆ ਕਰੋ।
ਲਓ ਕੰਨ ਬਾਈ ਦਿਖਾਉਣੇ ਪੈਂਦੇ।
हाँ, तो उसको वो लोट अलग बनाएंगे ना, उसको अलग बनाएंगे।
ਬੱਕਰੀਆਂ ਬਹੁਤ ਸੋਹਣਾ ਦੇਖੋ ਬਾਈ, ਕਿੱਡੀ ਵਧੀਆ ਪੱਠ ਹੈ, ਤੁਸੀਂ ਦੇਖ ਸਕਦੇ ਹੋ ਕਿਵੇਂ ਕੱਦ ਕਿੰਨਾ ਪੱਟ ਦਾ।
ਲਓ ਬਾਈ ਜੀ,
ਆਹ ਦੇਖੋ।
ਬਾਈ ਸਾਂਟ ਰਿਹਾ ਹੈਗਾ ਬਾਈ ਜੀ ਬੱਕਰੀਆਂ। ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ, ਦੇਖਦੇ ਕਿੰਨੀਆਂ ਪਸੰਦ ਆਉਂਦੀਆਂ ਨੇ ਬਾਈ ਨੂੰ, ਕਿੰਨੀਆਂ ਬੱਕਰੀਆਂ ਨਾਲ। ਵੀਡੀਓ ਚੰਗੀ ਲੱਗੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜਿਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਵੀ ਅੱਗੇ ਤੋਂ ਵੀਡੀਓ ਵਧੀਆ ਬਣਾਈਏ। ਤਾਂ ਕਰਕੇ ਸਾਨੂੰ ਵੀਡੀਓ ਬਣਾਉਣ ਦੀ ਥੋੜ੍ਹੀ ਜਿਹੀ ਚੱਸ ਹੁੰਦੀ ਹੈ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤੇ ਵੀਡੀਓ ਨੂੰ ਲਾਈਕ ਕਰੋਗੇ, ਚੈਨਲ ਨੂੰ ਤੇ ਸ਼ੇਅਰ ਵੀ ਕਰਦਿਆ ਕਰੋ ਵੀਰਾਂ ਬਣ ਕੇ, ਟੈਸਟ ਆ ਯਾਰ।
ਸੌਦਾ ਦੇਖੋ ਜੀ, ਸੌਦਾ ਬਹੁਤ।
ਬਾਈ ਆ ਵੀ ਲੋਟ ਆ ਗਈ ਜਿਹੜੀ ਆ ਕੰਨ ਵਾਲੀ ਦੂਜੇ ਨੰਬਰ ਤੇ, ਚੌੜੇ ਕੰਨ ਵਾਲੀ।
ਵੀਡੀਓ ਸ਼ੇਅਰ ਕਰ ਦਿਓ।
ਆ ਚੌੜੇ ਕੰਨ ਵਾਲੀ ਵੀ ਲੋਟ ਆ ਬਾਈ।
ਸੌਦਾ ਹੋਣ ਚੱਲਿਆ ਜੀ। ਸੂਰਜ ਵੀ ਬਾਈ ਦੇ ਨਿਗਾਹ ਬੱਕਰਾ।
एक मिनट पहले जो उसका वाला है उधर जाने दो, खाली एक ना रह जाएगा, फिर अपने को आसान हो जाएगा, भूख लग रही है बहुत ज्यादा।
ਪੂਰੇ ਨਾ ਆਇਆ ਕਰ।
ਮੈਂ ਜੀ
एक मिनट रुको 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 रुको, खोलेंगे खोलेंगे,
नीचे से खुलेगी।
खोलो यार।
ਥੱਲੋਂ ਖੋਲੇ ਬ੍ਰੇਕ ਕੱਟ ਪਿਆ।
ਆ ਦੋ ਵੱਜੇ ਫੜ ਲਈ। ਆ ਗਈ, ਆ ਲੈ।
ਲਓ ਬਾਈ ਸਾਂਟ ਲਓ ਆਪ।
ਲਾ ਦੇ ਗੇਟ।
ਲਾ ਜਿੰਦਾ ਲਾ ਦੇ ਇਹਨੂੰ।
ਬੱਲੂ ਅੰਦਰ ਆ ਜਾ ਹੁਣ, ਪਿੱਛੇ ਕਰ।
ਬੱਲੂ।
ਅੰਦਰ ਆ ਜਾ।
ਇਹਦਾ ਹੋਰ ਦੀ ਕਦਾਂ ਕਹਿੰਦਾ।
ਅੱਛਾ ਪਹਿਲੇ ਤਾਂ ਉਹ ਚਾਰ ਕੌਣ ਕੌਣ ਸੀ? ਇੱਕ ਉਹਨੂੰ ਵੀ ਲਿਆ, ਮੁੰਡੇ ਨੂੰ ਵੀ ਲਿਆ। ਚਾਰਾਂ ਦੇ ਕੰਨ ਫੜ ਪਹਿਲਾਂ, ਉਹ ਚਾਰਾਂ ਦੇ ਕਰਦੇ ਆ, ਫਿਰ ਸੌਦਾ ਬਾਕੀ ਫਿਰ ਦੂਜਿਆਂ ਦਾ ਕਰਦੇ ਆ, ਛੋਟੀਆਂ ਦਾ।
ਜਾ ਵਗ ਜਾ ਵਗ ਜਾ ਬਈ।
ਕੌਣ ਕੌਣ ਸੀ ਜੀ?
ਫੜ ਫੜ ਖੁੱਲੇ ਦੇਣਾ, ਫੜ ਲਾ।
ਚਾਰੋਂ ਪਕੜ।
ਦੇਖੋ ਬਈ, ਵੀਡੀਓ ਦੇਖੋ।
ਫੜ ਫੜ ਪੁੱਤ ਫੜ। ਦੰਦ ਨੂੰ ਮਾਰ ਕੇ ਚੈੱਕ ਕਰਾ। ਦਾੰਤ ਸਾਰਾ ਕੁਝ ਚਲਾ ਕੇ ਤਾਂ ਦੇਖੀ ਚੱਲ। ਓਏ ਜਾਣੇ ਦੇ।
ਓਏ ਬੰਗਾ ਪਾ ਦੇ।
ਦੋ ਜਾਣੇ ਦੇ। ਤਿੰਨ
ਲਓ ਜੀ, ਬੱਕਰੀਆਂ ਦੇਖੋ।
ਚਾਰ ਹੈ।
ਕੱਢੀ ਜਾਂਦਾ ਬਾਈ ਅੱਡ।
ਠੀਕ ਦੇ
ਚੌਕੜਾ ਹੋ ਗਿਆ ਜੀ 4।
ਇਹ ਆਦੀ ਤੋਂ ਚੱਲੀ।
ये बढ़िया बड़ी का अलग होगा, छोटियों का अलग होगा। प्रकाश।
हाँ ठीक, चलो हाँ ठीक है।
ਹੋਰ ਕੱਢ ਕੱਢ ਤੂੰ।
तुम्हारे सबसे बड़ी कौन सी कौन सी है?
ਤੂੰ ਕੱਢ, ਤੂੰ ਪਹਿਲਾਂ ਮੈਂ ਕੱਢ
ये बड़ी है। तू अपनी निकाल ले, बाद में ये निकालेगा अभी।
ਮੇਰੇ ਸਾਰੀ ਵੱਡੀਆਂ ਨੇ।
ਉਹਦਾ ਦੇ।
ਚਾਰ ਆ ਜੀ।
ਇੱਕ ਜਣਾ ਹੋਰ ਆ ਜਾਊਗਾ ਜਾਸੀਨ ਅੰਦਰ ਯਾਰ।
ਬਸ ਕੋਈ ਨਾ ਚ ਬਲੋੜੀ ਨਹੀਂ।
ਖੜੇ ਨੇ ਜੀ, ਫੜ ਲੈਂਦੇ ਆ ਕਿਹੜੇ ਬਾ ਵੱਡੀਆਂ ਫੜੀਆਂ ਖੜੇ ਆ, ਫੜ ਲਾਂਗੇ, ਕੋਈ ਗੱਲ ਨਹੀਂ।
ਇਹਨਾਂ ਦੋ ਤਾਂ ਹੀ ਕਰਾਂਗੇ ਨਾ, ਵੱਡੀਆਂ ਅੱਡ ਛੋਟੀਆਂ ਅੱਡ। ਬਸ ਠੀਕ ਹੈ।
ਤੁਸੀਂ ਫੜੋ ਸਿਆ ਫਿਰ ਬਾਹਲਾ ਬੰਦਿਆਂ ਦਾ ਕੱਟ
ਕਿੰਨੇ ਦੇ ਦਿੱਤੇ? ਇੱਕ
ਇਹਦਾ ਅੱਡ ਲਾਟ ਕੱਢੂਗਾ।
ਪਹਿਲਾਂ ਪੰਜਾਂ ਦਾ ਦੱਸ ਵੀ ਹੁਣ।
1,10,000 ਰੁਪਏ ਦਾ।
ਨਾ ਸਾਰੀਆਂ ਦਾ ਨਹੀਂ ਪੁੱਛਿਆ, ਪੰਜਾਂ ਦਾ ਪੁੱਛਿਆ।
1 ਲੱਖ। ਪੰਜ ਦਾ ਹੀ ਦੱਸਾਂ।
ਨਿੰਮੇ ਤੂੰ ਕੀ ਕਹਿੰਦਾ ਸੀ?
ਕੀ ਕਹਿੰਦੇ ਨੰਮਾ ਲਿਆ ਔਰ ਮੈਨੂੰ।
ਇਹਦਾ 20,000 ਤੋਂ ਵੀ ਉੱਪਰ ਹੋ ਗਿਆ ਕੰਮ। ਇਹ ਨਮਾਜ਼ੀ ਆ,
ਨਮਾਜ਼।
ਉਰੇ ਆ।
ਪੰਜਾਂ ਦਾ 1,10,000 ਰੁਪਇਆ ਮੰਗਦਾ ਬਾਈ।
ਜਿੰਨੇ ਦੇ ਪੱਠੇ ਲੈਣੇ ਕੁਆਲਿਟੀ ਜਿੰਨੇ ਦਿਖਾ ਦੇ, ਜਿੰਨੇ ਤੇ ਗੱਡੀ ਭਰੀ ਹੋਈ।
ਦੇਖੋ ਸੌਦਾ ਕਿਵੇਂ ਹੁੰਦਾ।
ਸੁਣ ਗਿਆ ਬਈ ਸਾਰੇ ਵੀਡੀਓ ਨੂੰ।
ਜੇ ਹੋਈਆਂ
ਲਿਆ
ਇਹ ਮੰਗ ਇਹ
ਵੀਡੀਓ ਬਾਈ ਸ਼ੇਅਰ ਕਰ ਦਿਓ ਵੀਡੀਓ ਲਾਜ਼ਮੀ।
ਦੇਖ ਲਾ, ਨਹੀਂ ਦੇਣੀਆਂ,
1,10,000 ਰੁਪਇਆ ਮੰਗਿਆ ਪੰਜ ਬੱਕਰੀਆਂ
ਤੇ ਆਪਣਾ ਫੋਨ
ਨਹੀਂ ਦੇਣੀਆਂ।
ਦਾ।
ਨੰਬਰ ਹੈਗਾ 78885
ਇਹ ਕਾਪੀ ਕੋ
ਚਲੋ ਲਾ
38188, ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ।
ਮੈਂ ਵੀ 1,10,000 ਰੁਪਏ ਆਪਾਂ ਕਿਹੜਾ ਦੇਤਾ?
1,10,000। ਨਹੀਂ ਦਿੱਤਾ ਤਾਂ ਨਹੀਂ।
ਮਾਂ ਵੀ ਜਿੰਨੇ ਉਹਨੇ ਪੱਠੇ ਲੈ ਲੈਣੇ ਕੁਆਲਿਟੀ ਦਿਖਾ ਦੇ ਬਸ। ਜਾਂ ਤਾਂ 20 ਲੈਣੇ ਤਾਂ 50 ਲੈਣੀ ਆ।
ਲਓ ਜੀ, ਸੌਦਾ ਦੇਖੋ, ਇਹ ਬਹੁਤ ਮੰਗਦਾ ਬਾਈ।
ਉਹ ਲੈਤੀ ਬਹੁਤ ਔਖੀ ਹੈ ਯਾਰ। ਫਿਰ ਉਹੀ ਤਾਂ ਗੱਲ ਆ, ਚੀਜ਼ ਦਾ ਫਰਕ ਆ ਵੀਰੇ। ਰਾਇ ਕਰੋ ਉੱਥੇ ਰਾਇ ਕਰ ਲਾ, ਮਨ ਬਣਾ ਲਾ, ਆਪਣਾ ਉਰੀ ਆ ਗਏ।
ਬੱਕਰੀਆਂ ਸੋਹਣੀਆਂ ਨੇ, ਬੱਕਰੀਆਂ ਨਹੀਂ ਮਾੜੀਆਂ।
ਆਪਣੇ ਬਾਤ ਕਰ ਲਓ ਆਪ ਹੀ ਆਰਾਮ ਸੇ। ਆ ਗਏ ਉਰੇ, ਕੋਈ ਟੈਨਸ਼ਨ ਨਹੀਂ ਗੱਲ। ਮੇਰੇ ਕਹਿੰਦਾ ਸਾਰੀ ਲੈ ਜਾ 17 18 ਗੱਲ ਤਾਂ ਗੱਲ
ਬੋਲ ਬੋਲ।
ਤੂੰ ਦੱਸਣਾ।
12 ਦੇ ਹਿਸਾਬ
ਕੋਈ ਗੱਲ ਨਹੀਂ, ਵੇਚਣੀ ਆਪਾਂ ਨਹੀਂ ਵੇਚਣੇ ਤਾਂ ਛੋਟੇ ਫੜ ਲੈ, ਛੱਡ ਦੇ।
ਦੇਖ ਲੈ ਜੇ ਹੈ ਇਰਾਦਾ ਤਾਂ।
ਇਦੋਂ ਇੰਨੇ ਛੋਟੇ ਜਿਹੜੇ ਛੋਟੇ ਨੇ, ਇਦੋਂ ਇੰਨੇ ਜਿਹਨੇ ਤੋਂ ਲਾ ਰਹੇ ਨੇ ਤੇ ਇਹ ਦੇਵਾਂਗੇ ਆਪਾਂ।
ਕਿੰਨੇ ਦੀਆਂ
ਜੇ ਲਾ ਰਹੇ ਰੇਟ ਆ ਜਿਹੜੇ ਤੂੰ ਫੜੇਗਾ ਛੋਟੀਆਂ ਇਦੋਂ।
ਤੂੰ?
ਹਾਂ ਨਹੀਂ ਤੇ ਤੈਨੂੰ ਤੋਂ ਇਹ ਦੂੰ ਛੋਟੀ।
12,000 की पूरी गाड़ी भरी है यार इसमें सब पप्पा पट्टे
ਹਾਂ ਵੀਰੇ ਯਾਰ, ਤੇਰੀ ਗੱਡੀ ਤੇ ਨਹੀਂ ਆਪਾਂ ਨੂੰ ਚੱਕਰ ਹੈਗਾ, ਆਪਾਂ ਨੂੰ ਕੋਈ ਇਹ ਨਹੀਂ ਹੈਗਾ ਲਾਲਚ ਵੀ ਆਪਾਂ ਆ ਕੇ ਵਿਕਣਗੇ ਆ।
ਉਹ ਚੱਲ ਤੂੰ ਦੱਸ ਕਿੰਨੇ ਦੀਆਂ ਪਾਉਣਾ, ਕਿੰਨੇ ਦੀਆਂ ਹੁਣ ਜਾਇਆ ਵੀ ਆ ਤੁਹਾਡੀ ਦੂਰ।
ਚਾਚਾ ਯਾਰ ਤੂੰ ਗੱਲ ਕਰ, ਉਹ ਗੱਲ ਨਹੀਂ ਹੈਗੀ। ਮੈਨੂੰ 12 13 ਹਜ਼ਾਰ ਇਹ ਤਾਂ ਲੈਣੀਆਂ ਨੇ, ਮੈਨੂੰ ਕੋਈ ਉਹ ਨਹੀਂ ਹੈਗਾ ਮੈਂ ਆ ਗਿਆ ਕੋਈ ਮੁੱਲ ਮੰਗਾ ਆਪਾਂ
कितने में हो जाएगा ये ਚੱਕਰ ਫਿਰ?
हो जाएगा ये बोलो एक बार।
ਕਿੰਨੇ ਦੀਆਂ ਹਾਰਾਂ ਤੂੰ ਦੱਸ ਹੁਣ।
ਤੂੰ ਦੱਸਣਾ ਪੱਕਾ ਰੇਟ ਯਾਰ, ਤੂੰ ਗੱਲ ਕਰ ਜੇ ਪੱਕੀ ਗੱਲ ਤੂੰ ਕਰ ਯਾਰ, ਤੈਂ ਦੱਸਣਾ ਯਾਰ।
ਜਾਂ ਤੂੰ ਦੱਸ ਨਾ, ਤੂੰ ਦੱਸ। ਤੂੰ ਐ ਕਹਦੇ ਵੀ ਤੂੰ ਗੱਲ ਸੁਣ, ਤੂੰ ਇੱਕ ਵਾਰੀ ਮੈਨੂੰ ਐ ਕਹਦੇ, ਸੁਣ ਤਾਂ ਲੈ, ਤੂੰ ਇੱਕ ਵਾਰੀ ਐ ਕਹਦੇ ਵੀ ਮੈਂ ਤੂੰ ਘੱਟ ਦੇਣੀਆਂ ਨਹੀਂ।
ਚਾਚਾ ਯਾਰ ਤੈਂ ਲਾਉਣਾ ਯਾਰ, ਤੂੰ ਗੱਲ ਕਰ ਜੇ 12 12 ਹਜ਼ਾਰ ਇਹਦੇ ਦਵਾ ਦੇ, ਗੱਲ ਤਾਂ ਗੱਲ ਬਈ। ਲੱਖ ਰੁਪਏ ਦਾ ਘੱਟ ਦਿੰਦੇ ਆਪਾਂ ਬਸ। ਤੂੰ ਨਾ ਗੱਲ ਕਰ ਮੇਰੇ ਨਾਲ ਵਪਾਰੀਆਂ ਵਾਲੀ। ਹਾਂ ਬਸ ਸਿੱਧੀ ਗੱਲ ਆ।
ਆ ਲੈ 65,000 ਦੀਆਂ ਲੈਣੇ ਤੈਨੂੰ,
ਚੱਲ ਕੋਈ ਬਾਤ ਨਹੀਂ, ਇਹਨਾਂ ਦੇ ਲੈ
ਛੋਟੀਆਂ ਦੇ ਆਪਦੇ ਦੁੱਧ
ਚਾਰੇ 65,000 ਦੇ ਨੇ।
5 15,000
ਅੱਛਾ, 15,000 ਆ ਪੰਜ ਹੈ ਨਾ।
ਰੋਟੀ ਨਹੀਂ ਖਾਧੀ ਇਹਨੇ।
ਕਿਵੇਂ ਤੁਸੀਂ ਫਿਰ 10,000 ਬਣਾ ਆਂਦੇ?
ਕੀ?
ਇਹਨੇ 10 ਘਟਾ, ਤੁਸੀਂ 10 ਵਧਾਉਣਾ।
ਮੈਂ ਨਹੀਂ, ਮੈਂ 10,000 ਰੁਪਏ ਚਾਚਾ ਯਾਰ, ਰੱਬ ਲਾ ਦੀ ਗੱਲ ਕਰ, ਜੇ ਕੋਈ ਘਾਟ ਵਾ ਪੱਠਾ ਦੀ ਤਾਂ ਦੱਸ।
20,000 ਦੀਆਂ ਹੈਗੀਆਂ।
ਯਾਰ ਕਮਾਲ ਕੇ ਨੇ ਪੱਠਾ 50,000 ਦੀ ਵੀ ਨਹੀਂ, ਇਹ ਕਿਹੜੀ ਗੱਲ ਆ?
ਲਾ, ਹੈਗੀਆਂ।
ਤੁਸੀਂ ਮੰਡੀ ਵਾਲੇ ਭਾ, ਮੰਡੀ ਵਾਲੇ ਭਾਣੇ ਹੈਗੇ ਪੱਠਾ ਚ।
ਮੰਡੀ ਵਾਲੇ
ਕਿਵੇਂ, ਮੰਡੀ ਚੋਂ ਬਾਹਰ ਰਹਿਣਾ ਤੂੰ?
ਹਾਂ, ਇਹ ਬਾਹਰ ਨਹੀਂ ਨੇ।
ਤੂੰ ਯਾਰ ਹਿਸਾਬ ਨਾਲ ਦੱਸ ਕਿੰਨੇ ਦੇ।
ਇਹ ਆਪਾਂ 20,000 ਨੂੰ
ਇੱਕ ਗੱਲ ਆ, ਤੂੰ ਦੱਸ ਸਹੀ ਗੱਲ ਕੀ ਹੈ।
ਇਹ 15 15,000
60 ਕਹਿੰਦਾ ਸੀ, ਮੈਂ 65 ਕਹਿੰਦਾ।
बजट के ऊपर नहीं चाहिए, वो क्या लगा दिया।
ਕਿੰਨੀਆਂ ਨੇ ਇਹ?
ਪੰਜ।
ਫਿਰ 15 ਕਿੱਥੋਂ ਕਹਿ ਉਹਨਾਂ ਨੇ? 15 ਮੈਂ 75 ਬਣਦਾ ਫਿਰ ਤਾਂ।
ਅਜਾ ਘੱਟ ਲਾਇਆ ਚਾਚਾ, ਹਾਂ।
ਕੋਈ ਮਰੀ ਜਾਂਦਾ ਤੂੰ ਵੀ।
ਹਾਂ,
नहीं, उसके ऊपर नहीं चाहिए।
ਤੂੰ 13,000 ਲਾਇਆ।
हाँ, 13,000 इसलिए लगाया कि उसने में लेना है बस।
ਇਹਦਾ ਗੱਡੀ ਗੱਡੀ ਬਣਨੀ ਨਹੀਂ ਨਾ ਇਹਦਾ ਚ।
13 ਲੱਗਾ, ਤੁਸੀਂ ਦੋਨੀ ਗਲਤ ਹੋ ਫਿਰ।
ਨਾ ਇੰਨੇ ਬੰਦੇ ਖੜੇ ਆ, ਵੀਡੀਓ ਬਣੀ ਜਾਂਦੇ, 65 ਲਾਇਆ।
ਮੈਂ ਸਮਝ ਗਿਆ।
65 ਲਾਇਆ ਉਹਨੇ। ਤੇਰੋਂ ਪਾਇਆ ਤੈਨੂੰ ਭੁਲੇਖਾ ਪੈ ਗਿਆ।
ਇਹਨੂੰ ਪੈ ਗਿਆ ਹੋਊਗਾ ਭੁਲੇਖਾ, ਇਹਨੂੰ ਤਾਂ ਬਹੁਤ ਕੁਝ ਪੈਂਦਾ।
ਬਣਾ ਹੁਣ।
ਹਿਸਾਬ ਦੇ ਨਾਲ ਯਾਰ ਗੱਲ ਪਤਾ।
ਹੁਣ ਤੂੰ ਪੈਣੋਂ ਹਟਾਈਏ ਭੁਲੇਖਾ ਤੈਨੂੰ ਦੱਸ।
आगे जाके
ਖੁੱਲ ਗਿਆ ਬੱਚਾ। ਮਾਲ ਮੁੱਲ ਖਰੀਦੋ, ਮਾਲ ਮੁੱਲ ਵੇਚੋ।
ਇਹਨੇ ਜਾ ਕੇ ਨਾ ਮਹਾਰਾਸ਼ਟਰ ਚ ਨਵੋਦਿਆ ਚ ਜਾ ਕੇ ਐਡਮਿਸ਼ਨ ਨਹੀਂ ਲਵਾਉਣੀ ਵੀ ਪੜਨ ਲਾਉਣੀ ਹੈ।
उसके आगे
ਵੇਚਣੀ ਹੈ।
ਜਦੋਂ ਯਾਰ ਇਹਨੇ ਖਰੀਦ ਲੀਆਂ, ਚਾਹੇ ਮੁਫਤ ਵੰਡੇ ਚਾਹੇ ਪੜ੍ਹਾ ਲੈ।
नहीं, वो उसका
ਬਿਜ਼ਨਸ ਹੈ ਜੀ, ਵੇਚਣੀ ਆ ਕਿ ਰੋਟੀ ਹੈ, ਰੋਟੀ ਹੈ।
ਇਹ ਮਾਲਕ ਬਣ ਜਾਊਗਾ, ਕੁਛ ਕਰੇ ਇਹ।
ਅਰੇ ਜੀ ਕੀ ਹੈ ਯਾਰ,
ਹਾਂ, ਕੁਛ ਕਰੇ ਬਈ।
ਚੱਲ ਦੱਸ ਫਿਰ ਹੁਣ।
ਤੈਂ ਤਾਂ ਸੱਚ ਯਾਰ।
ਗਰਾਊਂਡ 'ਚ ਤਾਂ ਆਇਆ ਵੀਰੇ ਯਾਰ, ਵੀਡੀਓ ਬਣਾਉਣੀ ਔਖੀ ਹੋ ਰਹੀ ਹੈ ਯਾਰ।
ਯਾਰ ਤੂੰ 12 13 ਤੂੰ ਲੈਣੀਆਂ ਤੇ ਯਾਰ ਲੈਣੀਆਂ ਤਾਂ ਬਣ
ਕਿੰਨੇ ਦੀਆਂ ਪਾਉਣਾ ਮੈਨੂੰ ਐ ਦੱਸ ਦੇ ਵੀ ਲਾਸਟ ਇੰਨੇ ਦੀਆਂ। ਫਿਰ ਇੰਨੇ ਦੀਆਂ ਵੀ ਨਹੀਂ ਹੈ।
500 ਘੱਟ।
ਨਹੀਂ, ਇੰਨੇ ਦੀਆਂ ਵੀ ਨਹੀਂ ਹੈ ਫਿਰ। ਤੂੰ ਤਾਂ ਸੌਦੇਬਾਜ਼ੀ 'ਚ ਪੈ ਗਿਆ। ਅਗਲੇ ਦੇ ਚੂਹੇ ਨੱਚੀ ਜਾਂਦੇ ਢਿੱਡ 'ਚ, ਤੈਨੂੰ ਤੇਰੀ ਉਡੀਕ 'ਚ।
ਨਾ ਤੂੰ ਪੈ ਗਿਆ। ਇਹਦਾ ਬਾਅਦ ਚ।
ਹੋਰ ਕੀ ਆ?
ਬਾਹਲਾ ਕੁਛ ਕੀਤਾ ਤੈਂ।
ਕਿੱਥੇ ਕਰਿਆ? ਮੈਂ ਤਾਂ ਆਪ ਕਿਤੇ ਖੜਿਆ, ਮੈਂ ਤਾਂ ਚਾਹ ਦੀ ਘੁੱਟ ਲੈ ਦੁਖੀ ਕੀਤਾ ਮੈਂ।
ਤਾਂ ਬਾਹਲਾ ਦੁਖੀ ਕੀਤਾ ਉਹ ਭੁੱਖਾ ਉਹ ਮਰਿਆ ਖੜਾ, ਭੁੱਖਾ ਮੈਂ ਮਰਿਆ ਖੜਾ।
ਹੋਰ।
हाँ ना, मैं भी भूखा हुआ है,
ਮੈਂ ਤੈਨੂੰ ਸਹੀ ਫੋਨ ਕਰੀ, ਪੌਣੇ 4 5।
ਆਪਾਂ ਐ ਕਰੋ ਜੀ।
1 ਵਜੇ ਦਾ।
ऐ करो, ऐसे करो।
4 ਵੱਜ ਗਏ।
इसने अपनी वेट कराई ना बहुत ज्यादा। अब चलते खाना खाने।
ਹਾਂ, ਫੇਰ ਪੱਠਾ।
आराम से आएंगे, फिर से बात करेंगे।
ਹਾਂ, ਇਹ ਗੱਲ।
2-3 घंटे बाद, 4 घंटे बाद।
ਨਾ ਨਾ, ਫਿਰ ਤਾਂ ਉਧਰ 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 ਜਾਵਾਂਗੇ, ਸੌਦਾ ਹੁਣੇ ਕਰ।
ਚੱਲ ਬੇਟਾ।
ਤੂੰ ਦੱਸ ਚਾਚੇ ਯਾਰ।
ਕਹੇ ਤਾਂ ਨਾ 65,000, ਫਿਰ ਕਿੰਨੇ ਦੀਆਂ ਆਪਾਂ ਇੱਕੋ ਹੀ ਕਹਿ ਦੇ।
ਉਹ ਯਾਰ ਤੂੰ ਦੱਸ।
ਓ ਯਾਰ ਤੂੰ ਟਾਈਮ ਖਰਾਬ ਕਰੀ ਜਾਂਦਾ।
ਮੈਂ ਯਾਰ ਤੇ ਮੈਂ ਇਹ ਸੌਦੇਬਾਜ਼ੀ ਨਾ ਕਰ।
ਅੱਛਾ।
ਬਸ ਜੇ ਤਾਂ ਲੈਣੀਆਂ ਨਾ ਤਾਂ ਭਾ ਨਾ, ਮੈਂ ਨਹੀਂ ਦਿੰਦਾ।
ਤੂੰ ਯਾਰ ਪਰੇ ਹੋ ਕੇ ਗੱਲ ਕਰ।
ਉਰੇ ਆ ਜਾ ਤੂੰ, ਮੇਰੀ ਗੱਲ ਸੁਣ ਲੈ।
ਇੱਧਰ ਗੱਲ ਸੁਣ ਲੈ।
ਜਦ ਤੂੰ ਮਰਜ਼ੀ ਕਰੀ ਜਾ, ਮੈਂ ਮੁੜਦੇ ਮੁੜ।
ਤੂੰ ਗੱਲ ਆ ਮੁੜ ਜਾਣ ਦੇ।
ਮੁੜਦੇ ਮੁੜ ਜਾਣ ਦੇ।
ਸਹੀ ਗੱਲ ਹੈ, ਤੈਨੂੰ ਫਾਇਦਾ ਕੀ ਹੈ ਸੌਦੇਬਾਜ਼ੀ ਚ?
ਸਰਦਾਰ
ਚੱਲ ਉਹ ਦੋ ਵੱਡੀਆਂ ਜੀ।
क्यों भाई, छोड़ दिया सब?
ਇਹ ਪਾਇਓ ਵੀ ਨਾ।